ਐਚ ਐਸ ਫੂਲਕਾ ਜੋ ਐਡਵੋਕੇਟ ਨੇ, ਸੀਨੀਅਰ ਐਡਵੋਕੇਟ ਆ ਸੁਪਰੀਮ ਕੋਰਟ ਦੇ ਵਿੱਚ, ਉਹ ਸਿੱਖਾਂ ਦੇ ਜ਼ਿਆਦਾ ਕੇਸ ਲੜਦੇ ਰਹੇ ਹੈ ਤੇ ਉਹਨਾਂ ਦਾ ਜਿਹੜਾ ਪਿੰਡ ਆ ਭਦੌੜ, ਤੇ ਉਹ ਅਠਾਈ ਸਾਲ ਦੀ ਉਮਰ ਦੇ ਵਿੱਚ ਸਿੱਖੀ ਜਿਹੜੇ ਆਪਣੇ ਚੁਰਾਸੀ ਵਾਲੇ ਕੇਸ ਹੈ ਉਹਨਾਂ ਨੂੰ ਹੈਂਡਲ ਕਰਨ ਲੱਗ ਗਏ ਸੀ ਅਠਾਈ ਸਾਲ ਦੀ ਉਮਰ ਦੇ ਵਿੱਚ ਉੱਨੀ ਸੌ ਚੁਰਾਸੀ ਚ। ਹੁਣ ਲਾ ਲਓ ਵੀ ਤੁਸੀਂ ਸੱਤਰ ਕੁ ਸਾਲ ਉਹਨਾਂ ਦੀ ਉਮਰ ਹੋ ਗਈ ਤੇ ਉਹ ਪਿਛਲੇ ਦਸ ਸਾਲਾਂ ਤੋਂ ਦਸ ਤੋਂ ਜ਼ਿਆਦਾ ਬਾਦਲਾਂ ਦੇ ਖਿਲਾਫ ਬੋਲ ਰਹੇ ਸੀਗੇ ਕਿ ਬਾਦਲਾਂ ਨੇ ਅਪਮਾਨ ਕੀਤਾ, ਬਾਦਲਾਂ ਨੇ ਪੰਜਾਬ ਨੂੰ ਖਾਧਾ ਹੈ, ਬਾਦਲਾਂ ਨੇ ਮਾਈਨਿੰਗ ਤੇ ਕਬਜ਼ਾ ਕਰਿਆ, ਬਾਦਲਾਂ ਨੇ ਚਿੱਟਾ ਲਿਆਂਦਾ ਹੈ, ਬਾਦਲਾਂ ਨੇ ਆਹ ਕੁਛ ਕੀਤਾ ਹੈ, ਬਾਦਲਾਂ ਨੇ ਬੇਅਦਬੀ ਕਰਾਈ ਹੈ। ਮਤਲਬ ਉਹ ਕਾਫੀ ਕੁਛ ਇਹਨਾਂ ਤੇ ਬੋਲਦਾ ਰਿਹਾ ਵੀ ਇਹਨਾਂ ਨੂੰ ਸਜ਼ਾ ਹੋਵੇ, ਤਖਤੀਆਂ ਫੜ ਕੇ ਬੜੇ ਪ੍ਰਚਾਰ ਕੀਤੇ। ਤੇ ਨਾਲ ਉਹ ਐਸਜੀਪੀਸੀ ਦੇ ਜਿਹੜੇ ਹੈਗੇ ਆ ਉਹ ਕੇਸ, ਐਸਜੀਪੀਸੀ ਉਹਨਾਂ ਨੂੰ ਕੇਸ ਦਿੰਦੀ ਹੈ ਸਿੱਖਾਂ ਦੇ, ਤੇ ਉਹ ਸਿੱਖਾਂ ਦੇ ਜਿਹੜੇ ਕੇਸ ਹੈ ਸਿੱਖ ਰਿਲੀਜੀਅਸ ਮੁਤਾਬਕ ਉਹ ਲੜ ਰਿਹਾ, ਇਹ 'ਚ ਕੋਈ ਦੋ ਰਾਏ ਨਹੀਂ। ਪਰ ਇੰਨੇ ਸਾਲ ਬਾਦਲਕਿਆਂ ਦੇ ਖਿਲਾਫ ਬੋਲਦਾ ਬੋਲਦਾ ਫੂਲਕਾ ਸਾਹਿਬ ਪਹਿਲਾਂ ਰਲੇ ਸੀ ਆਮ ਆਦਮੀ ਪਾਰਟੀ ਦੇ ਵਿੱਚ, ਉੱਥੇ ਦਾਲ ਨਹੀਂ ਗਲੀ ਜਾਂ ਚੰਗਾ ਨਹੀਂ ਰਾਸ ਆਇਆ ਤਾਂ ਉਹਨਾਂ ਨੇ ਜਿਹੜੀ ਉਹ ਪਾਰਟੀ ਛੱਡ ਦਿੱਤੀ ਸੀ, ਆਮ ਆਦਮੀ ਪਾਰਟੀ, ਕੇਜਰੀਵਾਲ ਸਾਹਿਬ ਨਾਲ ਰਲੇ ਸੀ, ਕੁਛ ਟਾਈਮ ਕੰਮ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੁਣ ਜਦੋਂ ਬਾਦਲਾਂ ਨੂੰ ਧਾਰਮਿਕ ਸਜ਼ਾ ਸੁਣਾਤੀ, ਜੋ ਸਿੱਖੀ ਦਾ ਅਪਮਾਨ ਕੀਤਾ ਜੀ, ਉਹਦੇ ਤਹਿਤ ਜਥੇਦਾਰ ਸਾਹਿਬਾਨਾਂ ਨੇ ਆਪਦੀ ਪੂਰੀ ਵਾਹ ਲਾ ਕੇ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਔਰ ਤਖਤ ਦੀ ਮਰਿਆਦਾ ਦੇ ਅਨੁਸਾਰ, ਤਖਤ ਦੀ ਵਿਧੀ ਵਿਧਾਨ ਦੇ ਮੁਤਾਬਕ ਉਹਨਾਂ ਨੇ ਜਿਹੜੀ ਹੈ ਕਰੜੀ ਸਜ਼ਾ ਲਾਈ ਹੈ, ਇਹ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਉਹਨਾਂ ਕੋਲੇ ਧਾਰਮਿਕ ਜਿਹੜੀ ਸਜ਼ਾ ਹੈ ਉਹਨਾਂ ਨੇ ਵੱਧ ਤੋਂ ਵੱਧ ਕਰਤੀ। ਜਿਹੜੀ ਜੁਡੀਸ਼ਰੀ ਦੇ ਵਿੱਚ ਕੇਸ ਚੱਲ ਰਿਹਾ ਹੈ ਬਾਈਬਲ ਦਾ, ਬਰਗਾੜੀ ਦਾ, ਕੋਟਕਪੂਰੇ ਵਾਲਾ, ਉਹ ਪੇਸ਼ੀਆਂ ਇਹ ਭੁਗਤਦੇ ਆ, ਚਲਾਨ ਇਹਨਾਂ ਦਾ ਪੇਸ਼ ਹੋ ਗਿਆ। ਚਲੋ ਦੋਨੇ ਕੰਮ ਪੂਰੇ ਹੋ ਗਏ ਸੀ, ਪਰ ਹੁਣ ਐਚ ਐਸ ਫੂਲਕਾ ਸਾਹਿਬ ਫੇਰ ਬਾਦਲ ਦੇ ਅਕਾਲੀ ਦਲ ਵਿੱਚ ਸ਼ਾਮਲ ਹੋ ਰਿਹਾ। ਉਹ ਕਹਿੰਦੇ ਅਸੀਂ ਦਫ਼ਤਰ ਆਵਾਂਗੇ, ਫਾਰਮ ਭਰਾਂਗੇ ਤੇ ਅਕਾਲੀ ਦਲ ਦੇ ਵਿੱਚ ਮੈਂ ਸ਼ਾਮਲ ਹੋਊਂਗਾ। ਹੁਣ ਦੇਖੋ, ਜਦੋਂ ਉਹਨਾਂ ਨੂੰ ਦੋਸ਼ੀ ਕਰਾਰ ਹੀ ਦੇਤਾ ਔਰ ਵਿਧੀ ਵਿਧਾਨ ਮੁਤਾਬਕ ਸਜ਼ਾ ਦੇਤੀ, ਅਕਾਲੀ ਦਲ ਵਿੱਚ ਹੁਣ ਜਿਹੜਾ ਬਾਦਲਾਂ ਦੇ ਨਾਲ ਫੇਰ ਸਮਝੌਤਾ ਕਰਨਾ, ਇਹ ਜਿਹੜੀਆਂ ਗੱਲਾਂ ਸਮਝ ਤੋਂ ਬਾਹਰ ਹੈ ਕਿ ਇੰਨਾ ਲੰਬਾ ਸਮਾਂ ਫੂਲਕਾ ਸਾਹਿਬ ਐਡਵੋਕੇਟ ਸਾਹਿਬ ਜੋ ਸੁਪਰੀਮ ਕੋਰਟ ਦੇ ਵਕੀਲ ਹੈ, ਉਹ ਇੰਨਾ ਲੰਬਾ ਸਮਾਂ ਮਤਲਬ ਮੰਗ ਕਰਦੇ ਰਹੇ ਕਿ ਅਕਾਲੀ ਦਲ ਨੇ ਜਿਹੜਾ ਹੈਗਾ ਜੋ ਕਬਜ਼ਾਧਾਰੀ ਸੀ, ਕੈਬਨਿਟ ਸੀਗੀ, ਜੋ ਮਿਨਿਸਟਰ ਸੀਗੇ, ਬਾਦਲ ਕੇ ਸੀਗੇ, ਵੀ ਉਹਨਾਂ ਨੇ ਗਲਤ ਕੰਮ ਕੀਤੇ ਹੈ, ਬੇਅਦਬੀਆਂ ਕਰਵਾਈਆਂ। ਉਹ ਸਜ਼ਾ ਦੀ ਮੰਗ ਕਰਦੇ ਕਰਦੇ ਫੂਲਕਾ ਸਾਹਿਬ ਹੁਣ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਹੈ। ਹੁਣ ਇਹ ਨਹੀਂ ਪਤਾ ਲੱਗਿਆ ਵੀ ਅਕਾਲੀ ਦਲ ਹੁਣ ਕੋਈ ਸਜ਼ਾ ਤੋਂ ਬਾਅਦ ਜਾਂ ਪਰਚਿਆਂ ਤੋਂ ਬਾਅਦ ਕੋਈ ਪਵਿੱਤਰ ਹੋ ਗਿਆ ਜਾਂ ਬਾਦਲ ਕੇ ਪਵਿੱਤਰ ਹੋ ਗਏ ਜਾਂ ਭਾਈ ਫਿਰ ਅੰਦਰ ਕੋਈ ਫੂਲਕਾ ਸਾਹਿਬ ਨਾਲ ਗੱਠਜੋੜ ਹੋ ਗਿਆ ਸੁਖਬੀਰ ਦਾ। ਇਹ ਗੱਲਾਂ ਜਿਹੜੀਆਂ ਸਮਝ ਤੋਂ ਪਰੇ ਹੈ ਵੀ ਜਿਹੜਾ ਬੰਦਾ ਪੰਦਰਾਂ ਸਾਲ ਦੀ ਮੰਗ ਕਰਦਾ ਹੁੰਦਾ ਹੋਵੇ, ਦਸ ਸਾਲ ਦੀ, ਕਰੀਬ ਕਰੀਬ ਦਸ ਸਾਲ ਤਾਂ ਹੋ ਹੀ ਗਏ ਨਾ। ਔਰ ਹੁਣ ਉਹਨਾਂ ਨੂੰ ਜਿਹੜਾ ਪਿਆਰਾ ਲੱਗਣ ਲੱਗ ਗਿਆ ਅਕਾਲੀ ਦਲ, ਹੁਣ ਉਹਦੇ ਮੈਂਬਰ ਬਣਨ ਜਾ ਰਹੇ ਹੈ ਤੇ ਸੁਖਬੀਰ ਬਾਦਲ ਤੋਂ ਅਸਤੀਫਾ ਨਹੀਂ ਲਿਆ, ਉਹਨਾਂ ਨੂੰ ਦੁਬਾਰਾ ਫੇਰ ਪ੍ਰਧਾਨ ਬਣਾਉਣਗੇ ਜਾਂ ਇਹ ਕਹਿਣਗੇ ਵੀ ਹਜੇ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਲਿਆ ਜੀ, ਉਹਨਾਂ ਨੂੰ ਕੰਮ ਕਰਨ ਦਾ ਸਮਾਂ ਦਿੱਤਾ ਜਾਵੇ ਕਿਉਂਕਿ ਮਿਊਨਿਸਪਲ ਦੀਆਂ ਤੇ ਆਪਣੇ ਨਗਰ ਕੌਂਸਲ ਦੀਆਂ ਚੋਣਾਂ ਆ ਗਈਆਂ। ਕਿਉਂਕਿ ਸਿੰਘ ਸਾਹਿਬਾਨਾਂ ਨੇ ਕਿਹਾ ਸੀ ਵੀ ਉਹਦਾ ਅਸਤੀਫਾ ਮਨਜ਼ੂਰ ਕਰਕੇ ਤੇ ਕਾਰਵਾਈ ਹੈ ਜਿਹੜੀ ਅਮਲ 'ਚ ਲਿਆਂਦੀ ਜਾਵੇ। ਹੁਣ ਦੇਖਦੇ ਹਾਂ ਵੀ ਫੂਲਕਾ ਸਾਹਿਬ ਦੀ ਅਕਾਲੀ ਦਲ 'ਚ ਦਾਲ ਗਲਦੀ ਹੈ ਨਾ ਗਲਦੀ ਹੈ, ਕਿੰਨਾ ਚਿਰ ਰਹਿੰਦੇ ਆ ਮੈਂਬਰ ਸਾਹਿਬਾਨ ਉਹ ਅਕਾਲੀ ਦਲ ਦੀ ਮੈਂਬਰਸ਼ਿਪ ਤੇ, ਅੱਗੇ ਕਿਸ ਵਿਸ਼ੇ ਤੇ ਉਹ ਆਏ ਨੇ, ਕੀ ਪਰਪਸ ਆ ਉਹਨਾਂ ਦਾ। ਸੱਤਰ ਸਾਲ ਦੀ ਉਮਰ ਦੇ ਵਿੱਚ ਕੋਈ ਉਹਨਾਂ ਦੀ ਮੰਗ ਤਾਂ ਹੈ ਨਹੀਂ ਵੀ ਮੈਂ ਕੋਈ ਮੰਤਰੀ ਬਣਾਂ ਜਾਂ ਹੋਰ ਬਣਾਂ, ਹੋ ਸਕਦਾ ਸੇਵਾ ਕਰਨ ਵਾਸਤੇ ਆਏ ਹੋਣ, ਪਰ ਜਿਹੜੇ ਬੰਦਿਆਂ ਨੂੰ ਦਸ ਸਾਲ ਦੇ ਉਹ ਸਜ਼ਾ ਦਿਵਾਉਣ ਦੇ ਵਿੱਚ ਵਚਨਬੱਧ ਰਹੇ ਨੇ, ਢੰਡੋਰਾ ਪਿੱਟਦੇ ਰਹੇ ਨੇ, ਤੇ ਅੱਜ ਉਹਨਾਂ ਬੰਦਿਆਂ ਨਾਲ ਕਿਹੜੇ ਮੂੰਹ ਨਾਲ ਯਾਰੀ ਪਾਉਂਦੇ ਆ ਇਹ। ਜਿਵੇਂ ਹੁਣ ਜਗਮੀਤ ਬਰਾੜ ਤੀਹ ਸਾਲ ਪ੍ਰਕਾਸ਼ ਸਿੰਘ ਬਾਦਲ ਨੂੰ ਨਿੰਦਦਾ ਰਿਹਾ, ਗਾਲੀ ਗਲੋਚ ਕਰਦਾ ਰਿਹਾ, ਮਤਲਬ ਰਾਜਨੀਤਿਕ ਗਾਲੀ ਗਲੋਚ, ਤੇ ਅੰਤ ਤੇ ਜਾ ਕੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਲ ਗਿਆ। ਮੌੜ ਤੋਂ ਟਿਕਟ ਦਿੱਤੀ, ਬੁਰੀ ਤਰ੍ਹਾਂ ਹਾਰ ਗਿਆ, ਜ਼ਮਾਨਤ ਜ਼ਬਤ ਹੋ ਗਈ, ਉਹ ਬੰਦਾ ਜ਼ੀਰੋ ਹੋ ਗਿਆ। ਉਹ ਜੇ ਹੁਣ ਦੂਸਰੀ ਪਾਰਟੀ 'ਚ ਵੀ ਜਾਂਦਾ ਜਗਮੀਤ ਬਰਾੜ ਤਾਂ ਕੋਈ ਸਰਵਾਈਵ ਨਹੀਂ ਕਰ ਸਕੇਗਾ। ਇਸ ਕਰਕੇ ਚਲੋ ਉਹ ਤਾਂ ਬੁੱਧੀਮਾਨ ਹੈ, ਐਚ ਐਸ ਫੂਲਕਾ ਐਡਵੋਕੇਟ ਹੈ, ਸੀਨੀਅਰ, ਕਾਫੀ ਉਮਰ ਹੈ, ਤਜਰਬੇਕਾਰ ਵਿਅਕਤੀ ਹੈ, ਅਸੀਂ ਵਕੀਲ ਹੋਣ ਦੇ ਨਾਤੇ ਉਹਦਾ ਸਤਿਕਾਰ ਕਰਦੇ ਹਾਂ। ਪਰ ਅਕਾਲੀ ਦਲ ਵਿੱਚ ਆ ਕੇ ਹੁਣ ਉਹ ਕੀ ਖੱਟਣਗੇ, ਕੀ ਗਵਾਉਣਗੇ, ਕੀ ਕਮਾਈ ਕਰਨਗੇ, ਕੀ ਪਾਉਣਗੇ, ਇਹ ਸਮਝ ਤੋਂ ਪਰੇ ਹੈ। ਅਕਾਲੀ ਦਲ ਨੂੰ ਬਦਨਾਮ ਹੋ ਗਿਆ, ਨਵਾਂ ਅਕਾਲੀ ਦਲ ਕੋਈ ਪ੍ਰਧਾਨ ਆਊਗਾ, ਕੋਰ ਕਮੇਟੀ ਨਵੀਂ ਬਣੂਗੀ, ਡੈਲੀਗੇਟ ਨਵੇਂ ਬਣਨਗੇ, ਮੈਂਬਰ ਨਵੇਂ ਬਣਨਗੇ, ਸੈਕਟਰੀ ਨਵੇਂ ਬਣਨਗੇ, ਖਜ਼ਾਨਚੀ ਨਵੇਂ ਬਣਨਗੇ, ਸਾਰੀ ਜਿਹੜੀ ਢਾਂਚਾ ਹੈ ਜੇ ਤਾਂ ਉਹ ਯੂਥ ਦੇ ਹੱਥ ਵਿੱਚ ਆਉਂਦਾ ਫੇਰ ਤਾਂ ਜੀ ਅਕਾਲੀ ਦਲ ਸਰਵਾਈਵ ਹੋ ਜਾਊਗਾ, ਨਹੀਂ ਤਾਂ ਫਿਰ ਉਹੀ ਜਿਹੜੇ ਲੀਡਰ ਹੈ, ਜਿਵੇਂ ਸਿੰਘ ਸਾਹਿਬਾਨਾਂ ਨੇ ਕਿਹਾ ਸੀ ਸਾਰੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾਓ, ਉਹ ਇਕੱਠੇ ਤਾਂ ਸਿੰਘ ਸਾਹਿਬਾਨਾਂ ਦੇ ਹੁਕਮ ਤੇ ਹੋ ਜਾਣਗੇ, ਲੇਕਿਨ ਚੜ੍ਹਦੀ ਕਲਾ ਦਾ ਉਹਨਾਂ ਦੇ ਵਿੱਚੋਂ ਕੋਈ ਲੱਗਦਾ ਨਹੀਂ। ਚੜ੍ਹਦੀ ਕਲਾ 'ਚ ਤਾਂ ਪਹਿਲਾਂ ਲੈ ਗਏ ਇਹ ਸਤਾਨਵੇਂ ਤੋਂ ਦੋ ਤੱਕ ਲੈ ਗਏ, ਸੱਤ ਤੋਂ ਬਾਰਾਂ ਤੱਕ ਲੈ ਗਏ, ਬਾਰਾਂ ਤੋਂ ਸਤਾਰਾਂ ਤੱਕ ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਹੀ ਲੈ ਗਏ। ਆਹ ਦੇਖ ਲਓ ਹੁਣ ਬਰਛੇ ਲੈ ਕੇ ਤਾਂਹੀਓ ਡਿਉਢੀਆਂ ਦੇ ਮੂਹਰੇ ਬੈਠੇ ਆ, ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਭਾਈ। ਹੁਣ ਇਹ ਜਿਹੜਾ ਹੈਗਾ ਵੀ ਪਹਿਲਾਂ ਜਗਮੀਤ ਜੀ ਰਲੇ ਤਾਂ ਉਹਨਾਂ ਦਾ ਹਸਰ ਹੈ ਜਿਹੜਾ ਮਾੜਾ ਹੋਇਆ, ਉਹਨਾਂ ਦਾ ਮਤਲਬ ਬੁਲਾਰੇ ਬੜੇ ਤਕੜੇ ਆ, ਉਹ ਲੀਡਰ ਵਧੀਆ ਹੈ, ਲੇਕਿਨ ਫਿਰ ਲੇਕਿਨ ਫਿਰ ਜਦੋਂ ਦਲ ਬਦਲੂ ਹੋ ਜਾਣਾ ਲੋਕ ਇਗਨੋਰ ਕਰਨ ਲੱਗ ਜਾਂਦੇ ਆ। ਹੁਣ ਇਸ ਤਰ੍ਹਾਂ ਹੀ ਫੂਲਕਾ ਸਾਹਿਬ ਵੀ ਮੈਂਬਰਸ਼ਿਪ ਲੈ ਰਿਹਾ, ਗੱਲ ਸਮਝ ਤੋਂ ਬਾਹਰ ਹੈ ਵੀ ਉਹ ਕਿਸ ਲਿਹਾਜ਼ੇ ਨਾਲ ਜਿਹੜਾ ਅਕਾਲੀ ਦਲ ਵਿੱਚ ਆ ਰਹੇ ਆ। ਕੋਈ ਸਮਝੌਤਾ ਵੀ ਹੋ ਸਕਦਾ ਸੁਖਬੀਰ ਨਾਲ, ਪਰ ਐਂਡ ਆਫ ਦਾ ਅੰਤ ਹੈ ਜਿਹੜਾ ਉਹ ਫੂਲਕਾ ਸਾਹਿਬ ਵਾਸਤੇ ਉਹ ਵਧੀਆ ਨਹੀਂ ਹੋਵੇਗਾ। ਜਾਂ ਤਾਂ ਫੂਲਕਾ ਸਾਹਿਬ ਛੇ ਮਹੀਨੇ ਲਾ ਕੇ ਅਸਤੀਫਾ ਦੇਣਗੇ ਤੇ ਜਾਂ ਫਿਰ ਜਿਹੜਾ ਹੈ ਅਕਾਲੀ ਦਲ ਸਰਵਾਈਵ ਨਹੀਂ ਕਰੂਗਾ। ਇਸ ਕਰਕੇ ਜਿਹੜੀ ਨਵੀਂ ਅਪਡੇਟ ਇਹ ਹੈ ਕਿ ਫੂਲਕਾ ਸਾਹਿਬ ਜਿਹੜੇ ਅਕਾਲੀ ਦਲ 'ਚ ਰਲ ਰਹੇ ਹੈ। ਹੁਣ ਆਪਾਂ ਗੱਲ ਕਰੀਏ ਵੀ ਦਸ ਸਾਲ ਬੰਦਾ ਉਹਨਾਂ ਨੂੰ ਸਜ਼ਾ ਦਿਵਾਉਣ ਵਿੱਚ ਤਰਲੋ ਮੱਛੀ ਹੋ ਰਿਹਾ ਹੋਵੇ ਤੇ ਅੱਜ ਉਹਨਾਂ ਦੇ ਵਿੱਚ ਜਾ ਕੇ ਬੰਦਾ ਬੈਠਦਾ ਤਾਂ ਕੋਈ ਬਾਹਲੀ ਸੋਭਾ ਵਾਲੀ ਗੱਲ ਨਹੀਂ। ਬਾਕੀ ਉਹ ਆਪ ਸਿਆਣੇ ਹੈ, ਉਹਨਾਂ ਦੀ ਆਪਦੀ ਹਿਮਸੈਲਫ ਮਰਜ਼ੀ ਹੈ, ਕੋਈ ਬੰਦਾ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ। ਪਾਰਟੀਆਂ ਦੇ ਵਿੱਚੋਂ ਲੀਡਰ ਆਉਂਦੇ ਆ, ਜਾਂਦੇ ਆ, ਬਦਲਦੇ ਆ। ਆਮ ਆਦਮੀ ਪਾਰਟੀ 'ਚ ਉਹਨਾਂ ਦਾ ਕੀ ਝਗੜਾ ਹੋਇਆ, ਕਿਉਂ ਉਹਨਾਂ ਨੇ ਆਮ ਆਦਮੀ ਪਾਰਟੀ ਛੱਡੀ, ਜਾਂ ਉਹਦੇ ਸਿਧਾਂਤ ਨਹੀਂ ਚੰਗੇ ਸੀ, ਜਾਂ ਭਗਵੰਤ ਮਾਨ ਨਾਲ ਨਹੀਂ ਬਣੀ, ਜਾਂ ਕੇਜਰੀਵਾਲ ਸਾਹਿਬ ਨਾਲ ਨਹੀਂ ਬਣੀ, ਉਹ ਜਾਂ ਆਮ ਆਦਮੀ ਪਾਰਟੀ ਜਾਣਦੀ ਹੈ ਜਾਂ ਐਚ ਐਸ ਫੂਲਕਾ ਸਾਹਿਬ ਜਾਣਦੇ ਆ। ਪਰ ਇਹਦੇ ਵਿੱਚ ਆਉਣ ਤੇ ਕੋਈ ਬਾਹਲੀ ਵਧੀਆ ਉਹਨਾਂ ਦੀ ਜਿਹੜੀ ਹੈ ਯੋਗਤਾ ਨਹੀਂ ਬਣੇਗੀ, ਕ੍ਰੈਡਿਟ ਨਹੀਂ ਮਿਲੇਗਾ, ਕਿਉਂਕਿ ਪਾਰਟੀ ਜਿਹੜੀ ਹੈਗੀ ਇਹਨਾਂ ਨੇ ਬਦਨਾਮ ਕਰਤੀ, ਲੁੱਟ ਕੇ ਖਾ ਗਏ। ਇਸ ਕਰਕੇ ਅਕਾਲੀ ਦਲ ਨੂੰ ਸਰਵਾਈਵ ਕਰਨ ਵਾਸਤੇ ਬਹੁਤ ਸਮਾਂ ਲੱਗੂਗਾ, ਉਹ ਵੀ ਜੇ ਨੌਜਵਾਨਾਂ ਦੇ ਹੱਥ ਵਿੱਚ ਆਉਂਦਾ। ਫੂਲਕਾ ਸਾਹਿਬ ਇਮਾਨਦਾਰ ਬੰਦੇ ਆ, ਸਿੱਖਾਂ ਦੇ ਕੇਸ ਝਗੜਦੇ ਆ, ਨੌਜਵਾਨਾਂ ਦੇ ਕੇਸ ਪਿਛਲੇ ਤੀਹ ਸਾਲਾਂ ਤੋਂ ਝਗੜ ਰਹੇ ਆ। ਉਹਨਾਂ ਨੂੰ ਇਹ ਵੀ ਕਹਿੰਦੇ ਰਹੇ ਆ ਉਸ ਸਮੇਂ ਲੋਕ ਵੀ ਇੰਦਰਾ ਗਾਂਧੀ ਮਾਰੀ ਤੋਂ ਬਾਅਦ ਵੀ ਕੇਸ ਛੱਡ ਦੇ, ਕਿਹੜਾ ਨਿਆਂ ਮਿਲੂਗਾ, ਕੀ ਹੋਊਗਾ, ਕੁਛ ਨਹੀਂ ਕਰ ਸਕਦੇ ਤੁਸੀਂ, ਸਰਕਾਰ ਵੱਡੀ ਹੁੰਦੀ ਹੈ, ਕੇਂਦਰ ਦੇ ਵਿੱਚ ਹੱਥ ਹੈ ਰਾਜੀਵ ਗਾਂਧੀ ਕਾ। ਉਦੋਂ ਬਾਅਦ ਰਾਜੀਵ ਗਾਂਧੀ ਦੀ ਮੌਤ ਹੋ ਗਈ, ਫਿਰ ਵੀ ਕਹਿੰਦੇ ਰਹੇ ਲੋਕ ਵੀ ਸੋਨੀਆ ਗਾਂਧੀ ਔਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਇਹ ਪਾਵਰਫੁੱਲ ਬੰਦੇ ਆ, ਪਰ ਉਹਨੇ ਨਹੀਂ ਛੱਡਿਆ। ਐਂਡ ਤੇ ਉਹਨੇ ਕੀ ਕਰਿਆ? ਜਗਦੀਸ਼ ਟਾਈਟਲਰ ਨੂੰ ਤੇ ਦੂਸਰੇ ਨੂੰ ਸਜ਼ਾ ਕਰਾ ਕੇ ਹਟਿਆ। ਇੰਨਾ ਬੰਦਾ ਉਹ ਕਾਬਲੀਅਤ ਹੈ, ਕਿਉਂਕਿ ਅਠਾਈ ਸਾਲ ਦੀ ਉਮਰ ਦੇ ਵਿੱਚ ਉਹਨੇ ਕੇਸਾਂ ਦੀ, ਸਿੱਖਾਂ ਦੇ ਕੇਸਾਂ ਦੀ ਪੈਰਵਾਰ ਪੈਰਵਾਈ ਕਰਨ ਲੱਗ ਗਿਆ ਸੀ। ਭਦੌੜ ਪਿੰਡ ਤੋਂ ਛੋਟੀ ਉਮਰ ਦਾ ਜਿਹੜਾ ਮੁੰਡਾ ਸੀ, ਅੱਜ ਵੀ ਉਹਦੀ ਸੋਚ ਵਧੀਆ, ਪਰ ਅਕਾਲੀ ਦਲ ਵਿੱਚ ਆਉਣਾ ਉਹਦੇ ਵਾਸਤੇ ਵਧੀਆ ਨਹੀਂ ਹੋਵੇਗਾ। ਉਹ ਉਹ ਉਹਦੀ ਜਿਹੜੀ ਮਤਲਬ ਸਾਖ ਨੂੰ ਉਹ ਸਿੱਟੇਗਾ। ਤੇ ਬਾਕੀ ਉਹਨਾਂ ਦੀ ਮਰਜ਼ੀ ਆ, ਹਰ ਬੰਦੇ ਦਾ ਆਪਦੀ ਆਜ਼ਾਦੀ ਹੈਗੀ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।